ਕੋਈ ਆ ਗਿਆ ਭਾਈ ਸਾਹਿਬ ਵਰਗੇ ਮਹਾਂਪੁਰਸ਼ਾਂ ਕੋਲ। ਕਹਿੰਦੇ ਕਿਵੇਂ ਆਇਆ? ਕਹਿੰਦੇ ਜੀ ਮੈਂ ਇਸ ਪਿੰਡ 'ਚ ਰਹਿਣ ਆਇਆ। ਕਹਿੰਦੇ ਰਹੋ। ਕਹਿੰਦੇ ਪਿਛਲੇ ਪਿੰਡ 'ਚ ਕਿਉਂ ਛੱਡ ਕੇ ਆਏ? ਕਹਿੰਦੇ ਜੀ ਉਹ ਪਿੰਡ ਬੜਾ ਬੁਰਾ ਸੀ, ਬਹੁਤ ਮਾੜੇ ਲੋਕ ਹੈ, ਬੜੇ ਗੰਦੇ ਲੋਕ ਨੇ, ਬੜੇ ਖੜੂਸ ਨੇ। ਕਹਿੰਦੇ ਜੀ ਮਹਾਂਪੁਰਸ਼ੋ ਇਹ ਪਿੰਡ ਕਿਹੋ ਜਿਹਾ ਹੈ? ਕਹਿੰਦੇ ਉਹਦੇ ਨਾਲੋਂ ਵੀ ਦੁੱਗਣੇ ਖੜੂਸ ਨੇ ਇੱਥੇ, ਉਦੋਂ ਦੁੱਗਣੇ ਮਾੜੇ ਨੇ। ਇੰਨੇ ਨੂੰ ਇੱਕ ਹੋਰ ਜਣਾ ਆ ਗਿਆ, ਕਹਿੰਦਾ ਭਾਈ ਸਾਹਿਬ ਮੈਂ ਵੀ ਪਿਛਲਾ ਪਿੰਡ ਛੱਡ ਆਇਆ, ਇਸ ਪਿੰਡ 'ਚ ਰਹਿਣ ਆਇਆ। ਕਹਿੰਦੇ ਪਿਛਲਾ ਪਿੰਡ ਕਿਉਂ ਛੱਡਿਆ? ਕਹਿੰਦੇ ਜੀ ਬੰਦੇ ਤਾਂ ਬਹੁਤ ਚੰਗੇ ਸੀ, ਕੋਈ ਮਾੜੇ ਨਹੀਂ ਸੀ, ਪਰ ਮੈਥੋਂ ਕਿਰਾਇਆ ਨਹੀਂ ਸੀ ਦਿੱਤਾ ਜਾਂਦਾ ਘਰ ਦਾ, ਇਸ ਕਰਕੇ ਮੈਂ ਕਿਹਾ ਵੀ ਇਸ ਪਿੰਡ 'ਚ ਸਸਤਾ ਘਰ ਮਿਲ ਜੇਗਾ। ਇਹ ਪਿੰਡ ਕਿਹੋ ਜਿਹਾ? ਮਹਾਂਪੁਰਸ਼ ਕਹਿੰਦੇ ਪਿੰਡ ਦੇ ਲੋਕ ਬਹੁਤ ਭਲੇ ਨੇ, ਬਹੁਤ ਚੰਗੇ ਨੇ, ਤੂੰ ਰਹੋ। ਕੋਈ ਬੈਠਾ ਸੁਣੀ ਜਾਂਦਾ ਸੀ, ਉਹ ਕਹਿੰਦਾ ਜੀ ਇਹ ਦੋ ਦੋ ਗੱਲਾਂ ਕਿਵੇਂ? ਇੱਕ ਨੂੰ ਤੁਸੀਂ ਕਹਤਾ ਇਹ ਪਿੰਡ ਬਹੁਤਾ ਹੀ ਮਾੜਾ ਹੈ ਤੇ ਦੂਜੇ ਨੂੰ ਤੁਸੀਂ ਕਹਤਾ ਇਹ ਪਿੰਡ ਬਹੁਤਾ ਹੀ ਚੰਗਾ ਹੈ। ਇਹ ਗੱਲ ਕੀ ਹੈ? ਪਿੰਡ ਇੱਕੋ ਹੀ ਹੈ ਤੇ ਗੱਲਾਂ ਦੋ ਨੇ। ਮਹਾਂਪੁਰਸ਼ ਕਹਿੰਦੇ ਉਹਦੀ ਸੋਚ, ਉਹਦਾ ਨਜ਼ਰੀਆ ਹਰ ਥਾਂ ਤੇ ਬੁਰਿਆਈ ਦੇਖਣਾ ਗਿੱਝਿਆ ਹੈ ਤੇ ਉਹਨੇ ਇਸ ਪਿੰਡ ਵਿੱਚੋਂ ਵੀ ਬੁਰਾ ਹੀ ਲੱਭਣਾ ਸੀ। ਤੇ ਆਹ ਇਨਸਾਨ ਦੂਜਾ, ਉਹਦੀ ਨਜ਼ਰੀਏ ਵਿੱਚ ਉਹ ਪਿੰਡ ਵੀ ਚੰਗਾ ਸੀ ਤੇ ਇਹ ਪਿੰਡ ਵੀ ਚੰਗਾ ਹੋਏਗਾ, ਕਿਉਂਕਿ ਇਹਦੀਆਂ ਅੱਖਾਂ ਤੇ ਐਨਕਾਂ ਭਲੇ ਵਾਲੀਆਂ ਲੱਗੀਆਂ। ਆਖੋ ਸਤਨਾਮ। ਜਿਹੋ ਜੀਆਂ ਐਨਕਾਂ ਹੁੰਦੀਆਂ ਨਾ, ਜਿਹੋ ਜਿਹਾ ਰੰਗ ਹੁੰਦਾ, ਉਹੋ ਜੀ ਦੁਨੀਆ ਦਿਸਣ ਲੱਗ ਪੈਂਦੀ ਹੈ। ਬਸ ਮਹਾਰਾਜ ਕੋਲੋਂ ਅੱਖਾਂ ਬਣਵਾ ਲਓ ਪਿਆਰ ਦੀਆਂ, ਸ਼ਰਧਾ ਦੀਆਂ। ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ।